ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਜਾ ਰਿਹਾ ਆਪਦੀ ਨਵੀਂ ਪੈਂਟ ਦੀ ਅਹ, ਮੇਚ ਦੀ ਰੀਲ ਲੈਣ। ਤੇ ਜੀ ਮਿਲ ਚੁੱਕੀ ਹੈ ਜੀ ਰੀਲ। ਰੀਲ ਲੈ ਕੇ ਮੈਂ ਸਿੱਧਾ ਹੁਣ ਘਰੇ ਜਾ ਰਿਹਾ, ਫਿਰ ਇਹਨੂੰ ਸਵਾਊਂਗਾ, ਫਿਰ ਇਹਨੂੰ ਪਾਊਂਗਾ, ਫਿਰ ਮੈਂ ਸਾਦਕ ਜਾਊਂਗਾ ਤੇ ਪੈਨ ਕਾਰਡ ਅਪਲਾਈ ਕਰਨਾ ਤੇ ਐਸ ਬੀ ਆਈ 'ਚ ਖਾਤਾ ਵੀ ਖੁਲਾਉਣਾ। ਮੈਂ ਪਹੁੰਚ ਚੁੱਕਾ ਹਾਂ ਘਰੇ। ਮੈਨੂੰ ਰੀਲ ਤਾਂ ਮਿਲ ਚੁੱਕੀ ਆ, ਪਰ ਉਹ ਪੂਰੀ ਅਹ, ਮੇਰੀ ਜਿਹੜੀ ਪੈਂਟ ਆ ਉਹਦੇ ਨਾਲ ਮੈਚ ਨਹੀਂ ਹੁੰਦੀ, ਪਰ ਮੰਮਾ ਘਰੇ ਸ਼ਾਇਦ ਲੱਭ ਲਵੇ ਜੇ ਉਹਦੇ ਨਾਲ ਦੀ ਹੋਈ ਤਾਂ। ਹੁਣ ਜੇ ਮੈਂ ਫੜਾਉਣ ਜਾ ਰਿਹਾ ਹਾਂ ਸੂਟ। ਹੁਣ ਜੀ ਮੈਂ ਸੂਟ ਤਾਂ ਫੜਾ ਆਇਆ ਸੀ। ਇਹ ਉਹੀ ਸੂਟ ਆ ਜਿੰਦੇ ਵਾਸਤੇ ਮੰਮਾ ਮੈਨੂੰ ਹਰ ਰੋਜ਼ ਅੱਡੇ ਤੇ ਭੇਜਦੀ ਹੁੰਦੀ ਸੀ, ਕਦੇ ਬੁਕਰਮ ਲਿਆ ਦੇ, ਕਦੇ ਰੀਲ ਲਿਆ ਦੇ, ਕਦੇ ਜਿੱਪ ਲਿਆ ਦੇ। ਮੰਮੀ ਦੱਸ, ਇੰਨੀ ਮਿਹਨਤ ਕੀਤੀ ਤੇ ਮੈਨੂੰ ਕੀ ਮਿਲਿਆ?
ਤੈਨੂੰ ਪੈਸੇ ਮਿਲ ਜਾਣਗੇ ਜਦੋਂ ਮਾਤਾ ਦੇਊਗੀ।
ਡੇਢ ਸੌ ਦੋ ਸੌ ਦਾ ਸੂਟ ਦਿੰਦੀ ਆ। ਤੇ ਉਦਣ ਮੇਰੀਆਂ ਭੂਆ ਆਈਆਂ ਸੀ ਨਾ, ਉਹ ਆਂਦੀਆਂ ਅਸੀਂ ਸਿੰਪਲ ਸੂਟ ਦਾ ਤਿੰਨ ਸੌ ਲੈਂਦੀਆਂ, ਇਹ ਡੇਢ ਸੌ ਰੁਪਿਆ ਲੈਂਦੀ ਸਿੰਪਲ ਸੂਟ ਦਾ, ਤੇ ਲੋਨ ਵਾਲੇ ਦਾ ਉਹ ਅੱਠ ਸੌ ਲੈਂਦੀਆਂ, ਇਹ ਸਾਢੇ ਤਿੰਨ ਸੌ ਲੈਂਦੀ। ਮੈਂ ਲੈਣ ਜਾ ਰਿਹਾ ਜੀ ਆਲੂ, ਕਿਉਂਕਿ ਮੰਮਾ ਨੇ ਸਬਜ਼ੀ ਬਣਾਉਣੀ ਆ। ਸਬਜ਼ੀ ਵਾਲਾ ਭਾਊ ਅੱਜ ਆਇਆ ਨਹੀਂ ਸੀਗਾ, ਇਸੇ ਕਰਕੇ ਮੈਂ ਲੈ ਆਇਆ ਇੱਕ ਕਿਲੋ ਆਲੂ। ਤੇ ਕੋਈ ਟਾਈਮ ਹੁੰਦਾ ਸੀ ਇਹ ਆਲੂ ਵੀਹ ਰੁਪਏ ਕਿਲੋ ਸੀ, ਹੁਣ ਤੀਹ ਰੁਪਏ ਕਿਲੋ ਹੋ ਗਿਆ। ਤੇ ਫਿਰ ਮੇਰੀ ਮੰਮਾ ਹਰ ਰੋਜ਼ ਕਦੇ ਤਰੀ ਵਾਲੇ ਆਲੂ, ਕਦੇ ਆਲੂ ਮਟਰ ਤੇ ਕਦੇ ਆਲੂ ਬੈਂਗਣੀ। ਕੱਲ ਇਹਨੇ ਨਿਊਟਰੀ ਤਰੀ ਸੁੱਕੀ ਸਬਜ਼ੀ, ਅੱਜ ਫੇਰ ਆਲੂ। ਹੈ ਮੰਮੀ?
ਆਲੂ ਮਟਰ ਨੇ ਅੱਜ।
ਤੇ ਮੈਂ ਦੱਸਿਆ ਆਲੂ ਮਟਰ।
ਤੇ ਤੂੰ ਇੰਨਾ ਜ਼ਰੂਰੀ ਕਹਿਣਾ?
ਹੈ?
ਤੂੰ ਲਈ ਜਾਂਦਾ।
ਤੇ ਹੋਰ ਇੰਨੇ ਤਾਂ ਸਾਨੂੰ ਆਲੂ ਖਵਾਉਂਦੀ ਆ, ਆਲੂ ਖਵਾ ਖਵਾ ਕੇ ਅੱਗੇ ਹੀ ਇੰਨੇ ਮੋਟੇ ਆ ਹਨਾ। ਮੈਂ ਲੈਣ ਜਾ ਰਿਹਾ ਜੀ ਹਰ ਰੋਜ਼ ਦੀ ਤਰ੍ਹਾਂ ਦੁੱਧ ਤੇ ਨਾਲ ਛੋਲੇ। ਤੇ ਚਲੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਲੈਣ ਜਾ ਰਿਹਾ ਸੀ ਦੁੱਧ, ਤੇ ਉਹ ਜਿਹੜੀ ਦੁੱਧ ਵਾਲੀ ਦੁਕਾਨ ਆ ਮੈਨੂੰ ਡੇਢ ਕਿਲੋਮੀਟਰ ਲਗਭਗ ਪੈਂਦੀ ਹੈ, ਤੇ ਮੈਂ ਪਿੰਡ ਦੇ ਅੰਦਰ ਬਾਹਰ ਦੀ ਜਾਂਦਾ, ਇਹਦੇ ਕਰਕੇ ਮੈਨੂੰ ਦੋ ਪੈਂਦੀ ਆ, ਕਿਉਂਕਿ ਤੁਰਨ ਦਾ ਬਹਾਨਾ ਵੀ ਬਣਾਉਣਾ ਚਾਹੀਦਾ। ਜਿਵੇਂ ਮੈਂ ਹਰ ਰੋਜ਼ ਘੱਟੋ ਘੱਟ ਅੱਡੇ ਦੇ ਛੇ ਗੇੜੇ ਲਾ ਜਾਂਦਾ, ਸੱਤ, ਤੇ ਮੈਂ ਹਰ ਰੋਜ਼ ਦਾ ਨੌ ਜਾਂ ਪੰਜ ਕਿਲੋਮੀਟਰ ਤੁਰ ਹੀ ਲੈਂਦਾ। ਮੇਰੇ ਫੋਨ 'ਤੇ ਕਾਊਂਟ ਹੁੰਦਾ ਰਹਿੰਦਾ, ਨਾਲ ਮੇਰੇ ਫੋਨ ਹੁੰਦਾ। ਤੇ ਜਿੰਨੇ ਵੀ ਯਾਨੀ ਕਿ ਜਿਵੇਂ ਮੇਰਾ ਛੋਟਾ ਭਰਾ, ਉਹ ਤੁਰਨ ਤੋਂ ਬਹੁਤ ਜ਼ਿਆਦਾ ਭੱਜਦਾ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਜੋ ਜੋ ਮੰਮਾ ਨੇ ਆਖਿਆ ਸੀ ਉਹ ਮੈਂ ਲੈ ਆਇਆ, ਠੀਕ ਆ। ਤੇ ਜਿਹੜਾ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਗੱਲ ਆਖੀ ਸੀ ਕਿ ਮੇਰਾ ਡਰਾਇੰਗ ਦਾ ਜਿਹੜਾ ਸਮਾਨ ਆ ਤੇ ਪੱਗ ਰੰਗਾਉਣੀ ਆ, ਉਹ ਹਾਲੇ ਤੱਕ ਨਹੀਂ ਰੰਗਾਈ ਗਈ ਕਿਉਂਕਿ ਪਾਪਾ ਹਰੀ ਕੰਮ ਤੇ ਚੱਲ ਜਾਂਦੇ ਆ। ਤੇ ਹੁਣ ਮੇਰਾ ਇਰਾਦਾ ਹੈਗਾ ਕਿ ਕੱਲ੍ਹ ਨੂੰ ਜਾ ਕੇ ਕੱਲ੍ਹ ਨੂੰ ਰੰਗਾਊਂਗਾ ਪੱਗ ਵੀ ਤੇ ਕਲਰ ਵੀ ਲਿਆਊਂਗਾ ਜਿਹੜੇ ਪੇਂਟਿੰਗ ਵਾਲੇ ਆ। ਤੇ ਬਾਅਦ 'ਚ ਮੈਂ ਇੱਕ ਨਵਾਂ ਯਾਨੀ ਕਿ ਵੀਡੀਓ ਪਾਇਆ ਕਰੂੰਗਾ ਪੇਂਟਿੰਗ ਡਰਾਇੰਗ ਦੀਆਂ। ਹੁਣ ਜੀ ਮੈਂ ਪਹੁੰਚ ਚੱਲਿਆ ਘਰੇ, ਜਿਹੜਾ ਜਿਹੜਾ ਸਮਾਨ ਲਿਆਉਣਾ ਸੀ ਉਹ ਲੈ ਆਇਆ। ਦੋ ਕਿਲੋ ਦੁੱਧ ਤੇ ਛੋਲੇ ਤੇ ਇਲਾਇਚੀਆਂ। ਹੁਣ ਜੀ ਅਸੀਂ ਤੁਹਾਨੂੰ ਵਿਖਾਉਣ ਲੱਗੇ ਹਾਂ ਸਾਡੇ ਸਾਰਿਆਂ ਨਾਲੋਂ ਪਿਆਰਾ ਘਰ ਦਾ ਮੈਂਬਰ ਆ ਰਿਹਾ।
ਸਾਡਾ ਮਾਨੂ ਬਿੱਲਾ, ਸਾਡਾ ਮਾਨੂ ਬਿੱਲਾ ਗੱਡਾ ਜਮਾਊ ਆ।
ਇਹ ਸਾਡੇ ਘਰ ਦਾ ਸਾਰਿਆਂ ਨਾਲੋਂ ਪਿਆਰਾ ਮੈਂਬਰ ਹੈ ਜੀ। ਇਹ ਮੰਮਾ ਦੇ ਨਾਲ ਜ਼ਿਆਦਾ ਲਾਡ ਕਰਦਾ ਹੈ ਤੇ ਇਹ ਇੱਥੇ ਸੌਂਦਾ ਹੈ, ਇਹ ਇਹਦਾ ਬਿਸਤਰਾ ਹੈ।
ਵੇਖੀ।
ਗੱਪੇ ਵਾਲਾ। ਹੁਣ ਜੀ ਕੀ ਕਹਾਂ ਮੈਂ ਨਾ,
ਤੂੰ ਐਵੇਂ ਨਾਲ ਸਾਰੀ ਦੁਨੀਆ ਨਾਲ ਦੀ,
ਹਾਂ, ਸਾਰੀ ਦੁਨੀਆ ਦੇ ਵਾਂਗ ਮੈਂ ਵੀ ਹੁਣ ਨਹਾ ਚੁੱਕਿਆ ਆ ਤੇ ਹੁਣ ਰਣਜੀਤ ਆਇਆ।
ਸਾਰੀ ਦੁਨੀਆ ਦਾ ਕੀ ਆ, ਦੁਨੀਆ ਭਾਵੇਂ ਨਾ ਨਾ ਦੀ ਹੋਵੇ। ਤੂੰ ਯਾਰ ਦੱਸ।
ਇੱਕ ਉਹਦੇ ਵਿੱਚ ਆ ਵੀ ਲੈਜੈਂਡ ਬੰਦਾ ਸਾਡਾ ਜਿਹੜਾ ਨਹੀਂ ਨਹਾਉਂਦਾ। ਕਿੰਨੇ ਦਿਨ ਹੋ ਗਏ ਨਹਾਤੇ ਨੂੰ? ਦੋ ਦਿਨ ਹੋ ਗਏ ਇਹਨੂੰ ਨਹਾਤੇ ਨੂੰ, ਹੈਨਾ?
ਹੂੰ ਆ ਮੇਰੀ ਆਦਤ ਪਤਾ ਨਹੀਂ ਕਿਉਂ ਨਹੀਂ ਜਾਂਦੀ ਪਈ।
ਖੜ ਜਾ। ਹੁਣ ਅਸੀਂ ਖਾਣ ਚੱਲੇ ਆ ਗੋਲ ਗੱਪੇ।
ਇੱਧਰ
ਪਹਿਲਾਂ ਇਹਨੇ ਖਾਦੇ ਸੀ, ਹੁਣ ਮੈਂ ਖਾਣੇ ਆ। ਹੁਣ ਜੀ ਅਸੀਂ ਪਹੁੰਚ ਚੁੱਕੇ ਆ ਅੱਡੇ ਤੇ, ਤੇ ਅੱਡੇ ਤੇ ਆ ਕੇ ਪਤਾ ਲੱਗਾ ਕਿ ਲਾਈਟ ਵੀ ਨਹੀਂ ਹੈਗੀ ਤੇ ਗੋਲ ਗੱਪਿਆਂ ਵਾਲਾ ਵੀ ਨਹੀਂ ਹੈਗਾ। ਤੇ ਹੁਣ ਕੀ ਕਰਨਾ ਰਾਣੇ? ਹੋਰ ਰਾਣੇ ਥੋੜਾ ਜਿਹਾ ਉੱਚੀ
ਹੁਣ ਆਪਾਂ ਮਾਇਣ ਕੋਲ ਚੱਲਦੇ ਆ, ਸੀਟ ਕੋਲੇ
ਇਹ ਜਸਵਿੰਦਰ ਕੋਲੇ ਜਾਣ ਦੀ ਗੱਲ ਕਰਦਾ।
ਉਹਦੇ ਪੱਲਿਓਂ ਖਾ ਗਿਆ। ਇੰਸਟਾਗ੍ਰਾਮ ਤੇ ਆਈ ਸੀ ਤੂੰ, ਇਹ ਗੱਲ ਕਰ, ਆਈਡੀ ਹੈ ਨਹੀਂ ਤੇਰੀ, ਨਹੀਂ ਤੈਨੂੰ ਸੈਂਡ ਕਰ ਦੇਣੀ ਸੀ।
ਮੇਰਾ ਤਾਂ ਫੋਨ ਹੀ ਚੱਕ ਯਾਰ।
ਮੇਰਾ ਕਿਹੜਾ ਸਹੀ ਸਲਾਮਤ ਆ, ਦੂਜੀ ਰੀ ਡਿਸਪਲੇ ਲਵਾਤੀ।
ਚੀਕਾਂ ਮਾਰਨ ਸਾਡੀ ਚੁੱਪ ਦੇ ਝੰਡੇ ਦੁੱਕੀਆਂ ਬੰਦੇ ਤੇ ਯੱਕੇ।
ਉਹ ਚੱਲ ਸੰਸੇ ਵਾਲਾ ਵੱਡਾ ਬਾਅਦ ਚ ਓਏ ਪੋਲ ਡਾਂਸ ਕਰਦਾ ਫਿਰਦਾ ਹੁੰਦਾ ਉੱਥੇ।
ਆ ਵੇਖ ਲੈ, ਆ ਵੇਖੀ ਮੁੜ ਕੇ ਫੇਰ ਇਹਨੇ। ਨਹੀਂ।
ਕਦੋਂ ਵੀਡੀਓ ਬਣਾਈ ਜਾਂਦੇ ਕੰਜਰੋ ਉਰੇ।
ਇਹ ਤਾਂ ਹੁਣ ਵਲੌਗ ਚ ਓਏ, ਇਹ ਇਹ ਨਹੀਂ ਕੱਟਣਾ ਸੀ, ਜੋ ਮਰਜ਼ੀ ਹੋ ਜੇ।
ਬੋਲ।
ਵਲੌਗ 'ਚ ਪਊਗਾ, ਮੈਂ ਵਲੌਗ ਬਣਾ।
ਯਾਰ ਇਹ ਚੱਲਿਆ ਹੁਣ ਘਰੇ, ਜਾ ਬਾਏ ਬਾਏ ਬਾਏ।
ਓਕੇ।
ਹੁਣ ਅਸੀਂ ਜੋ ਸਮਾਨ ਲੈਣਾ ਸੀ ਉਹ ਲੈ ਲਿਆ। ਜੋ ਸਮਾਨ ਕੀ ਲੈਣਾ ਸੀ, ਆਏ ਤਾਂ ਅਸੀਂ ਖਾਣ ਸੀਗੇ, ਘਰੋਂ ਫੋਨ ਆ ਗਿਆ ਕਿ ਦੇਸੀ ਘਿਓ ਚਾਹੀਦਾ। ਹੁਣ ਅਸੀਂ ਦੇਸੀ ਘਿਓ ਲੈ ਕੇ ਘਰੇ ਚੱਲੇ ਆ। ਤੇ ਰਾਣੇ ਅੱਗੇ ਹੋ, ਮੈਨੂੰ ਰਾਹ ਨਹੀਂ ਦਿਖਦਾ। ਦੇਸੀ ਘਿਓ ਲੈ ਕੇ ਚੱਲੇ ਆ ਹੁਣ ਅਸੀਂ। ਇਹਨੇ ਬਹੁਤ ਜ਼ਿਆਦਾ ਭਕਾਈ ਕੀਤੀ ਆ ਦੁਕਾਨ ਦੇ ਵਿੱਚ।
ਹੁਣ ਐ ਮਾਈਂਡ ਫਰੈਸ਼ ਹੋ ਗਿਆ, ਹੁਣ ਅਸੀਂ ਘਰੇ ਜਾ ਕੇ ਆਰਾਮ ਨਾਲ ਨਹਾਵਾਂਗੇ ਧੋਵਾਂਗੇ, ਮੂਵੀ ਵੇਖਾਂਗੇ ਤੇ ਸੌ ਜਾਂਗੇ।
ਸੌਵਾਂਗੇ ਸੌਵਾਂਗੇ। ਬਾਏ।
ਬਾਏ।
ਚੱਲ ਬੋ।
ਕੀ ਕਿਹਾ ਸੀ ਮੈਂ?
ਇੱਥੋਂ ਤੇ ਕੁੱਤੇ ਬੜੇ ਕੁੱਤੇ ਆ, ਪਿੱਛੇ ਲੱਗ ਜਾਂਦੇ।
ਅਸੀਂ ਭੱਜ ਕੇ ਜਾਣਾ, ਕੁੱਤੇ ਬੜੇ ਕੁੱਤੇ ਆ।
ਚੱਲ ਚੱਲ। ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹਣਾ, ਸਾਰੇ ਟੱਬਰ ਦੇ ਵਿੱਚੋਂ ਮੇਰਾ ਕੱਦ ਲੰਮਾ ਹੈ, ਲੇਕਿਨ ਪੈਰ ਪੈਰ ਇੰਦੇ ਵੱਡੇ ਆ ਸਾਰੇ ਟੱਬਰ ਚ।
ਹਾਂ ਦੱਸ। ਮੇਰੇ ਪੈਰ ਲੰਮੇ ਆ। ਇਹਦਾ ਮਤਲਬ ਕੀ? ਇਹ ਮੇਰੇ ਪੈਰ ਹਰਜ, ਇਹ ਮੇਰੇ ਪੈਰ ਵਰਗਾ।
ਐਵੇਂ ਮਾਰਦਾ ਭਕਾਈ ਕਰਨ ਡਿਆ ਵਾ।
ਮਗਰ ਗੱਡੀ ਆਉਂਦੀ ਆ ਜਾ। ਹੁਣ ਗਾਇਸ ਅਸੀਂ ਆ ਗਏ ਆ ਘਰੇ।
ਹਾਂ
ਸੌਰੀ ਗਾਇਸ ਵੀਰੇ, ਤੁਹਾਨੂੰ ਇਹ ਦੱਸ ਚੁੱਕੇ ਅਸੀਂ ਪਹਿਲਾਂ ਵੀ ਹਨਾ ਵੀ ਅਸੀਂ ਘਰੇ ਪਹੁੰਚਣ ਵਾਲੇ ਆ।
ਹਾਂ ਹਾਂ, ਅਸੀਂ ਘਰੇ ਪਹੁੰਚਣ ਵਾਲੇ ਆ।
ਅਸੀਂ ਗਏ ਸੀ ਲਗਭਗ ਦੋ ਘੰਟੇ ਪਹਿਲਾਂ, ਹੁਣ ਦੋ ਘੰਟੇ ਬਾਅਦ ਮੁੜੇ ਆ।
ਹਾਂ,
ਇਹ ਦੋ ਘੰਟੇ ਦੇ ਗੈਪ ਵਿੱਚ ਜੋ ਵੀ ਹੋਇਆ ਉਹਨੂੰ ਜ਼ਿੰਦਗੀ ਕਹਿੰਦੇ ਆ, ਉਹ ਵੀ ਮਜ਼ੇ ਵਾਲੀ।
ਫੁੱਲ।
ਠੀਕ ਹੈ, ਹੁਣ ਅਸੀਂ ਘਰੇ ਆ ਗਏ।
ਹਾਂ,
ਹੁਣ ਟਾਟਾ ਤੇ ਬਾਏ ਬਾਏ ਮੇਰੇ ਵੱਲੋਂ।
ਜੇ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਯਾਰ।
ਸਬਸਕ੍ਰਾਈਬ, ਸ਼ੇਅਰ।
ਲਾਈਕ, ਸਬਸਕ੍ਰਾਈਬ, ਸ਼ੇਅਰ ਕਰਦਿਆ ਕਰੋ। ਤਰਵੰਜਾ ਫੋਲੋਵਰ ਆ ਮੇਰੇ, ਛਪੰਜਾ ਤੋਂ ਗਾਂਹ ਵੱਧਦੇ ਨਹੀਂ। ਹਾਏ।
ਰੋ ਪਿਆ।